ਜਿਹੜਾ ਸਾਡਾ ਅੱਜ ਦਾ ਮੁੱਦਾ, ਉਹ ਬਹੁਤ ਹੀ ਵਿਸ਼ੇਸ਼ ਠੰਡ ਨਾਲ ਜੁੜਿਆ ਹੋਇਆ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਸਾਰਿਆਂ ਨੂੰ ਇਹ ਪਤਾ ਹੈ ਕਿ ਧੁੰਦ ਨੇ ਬਹੁਤ ਜ਼ਿਆਦਾ ਕਹਿਰ ਮਚਾਇਆ ਹੋਇਆ ਹੈ 2-3 ਦਿਨ ਤੋਂ ਪੂਰੇ ਪੰਜਾਬ ਦੇ ਵਿੱਚ, ਤੇ ਇਸ ਧੁੰਦ ਦੇ ਕੀ ਕੀ ਯਾਨੀ ਕਿ ਨੁਕਸਾਨ ਹੋ ਰਹੇ ਨੇ, ਕੀ ਕੀ ਫਾਇਦੇ ਹੋ ਰਹੇ ਨੇ, ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਾਡੇ ਸਟੂਡੀਓ 'ਚੋਂ ਹੀ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ। ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ aone punjabi tv live programme 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ ਜੀ ਜੁੜਨ ਲਈ। ਤੇ ਸ਼ਰਮਾ ਜੀ, ਧੁੰਦ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ ਜੀ ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਟਾਈਮ ਦੇ ਹਿਸਾਬ ਨਾਲ ਮੌਸਮ ਨੇ ਆਪਣੀ ਕਰਵਟ ਲੈਣੀ ਹੁੰਦੀ ਹੈ ਜੀ।
ਜੀ।
ਦੇਖੋ, ਠੰਡ ਦੇ ਟਾਈਮ ਠੰਡ, ਗਰਮੀ ਦੇ ਟਾਈਮ ਗਰਮੀ, ਬਰਸਾਤ ਦੇ ਟਾਈਮ ਬਰਸਾਤ, ਇਹ ਪੈਂਦੀ ਓ ਪੈਂਦੀ ਹੈ ਜੀ।
ਜੀ।
ਜਿਹੜਾ ਅੱਜ ਦਾ ਟਾਈਮ ਚੱਲ ਰਿਹਾ, ਜਨਵਰੀ ਦਾ ਮਹੀਨਾ ਚੱਲ ਰਿਹਾ, ਇਹਦੇ ਵਿੱਚ ਦੇਖੋ ਇਹ ਦਿਨ ਪੂਰਾ ਹੀ ਮਹੀਨਾ ਜਿਹਨੂੰ ਕਹਿ ਦੋ ਜਾਂ ਫਰਵਰੀ ਦਾ ਪਹਿਲਾ ਜਾਂ ਦੂਜਾ ਹਫ਼ਤਾ ਲਾ ਲਓ, ਇਹ ਡੇਢ ਮਹੀਨਾ ਜਿਹੜਾ ਤਕਰੀਬ ਕਰੀਬ ਧੁੰਦ ਦਾ ਜਾਣਾ ਹੀ ਜਾਣਾ ਹੈ ਜੀ।
ਜੀ।
ਧੁੰਦ ਦੇ ਦੇਖੋ ਫਾਇਦੇ ਤਾਂ ਸਾਨੂੰ ਨਜ਼ਰ ਨਹੀਂ ਆਉਂਦੇ, ਸਾਨੂੰ ਇੰਨੀ ਨੌਲੇਜ ਘੱਟ ਹੈ ਇਸ ਚੀਜ਼ ਬਾਰੇ, ਲੇਕਿਨ ਨੁਕਸਾਨ ਜ਼ਿਆਦਾ ਹੈ ਜੀ।
ਜੀ।
ਨੁਕਸਾਨ ਦੇਖੋ, ਕਿਤੇ ਨਾ ਕਿਤੇ ਫਸਲਾਂ ਤੇ ਵੀ ਨੁਕਸਾਨ ਹੈ, ਸਬਜ਼ੀਆਂ ਤੇ ਵੀ ਨੁਕਸਾਨ ਹੈ ਜੀ।
ਜੀ।
ਜਿਹੜੇ ਜੀਵ ਜੰਤੂ ਹੈ ਬਾਹਰ ਬੇਜ਼ਬਾਨ ਰਹਿੰਦੇ ਆ ਵਿਚਾਰੇ, ਉਹ ਵੀ ਠੰਡ 'ਚ ਕਿਤੇ ਨਾ ਕਿਤੇ ਠੁੱਠ ਕਰਦੇ ਆ, ਕਈ ਮਰ ਵੀ ਜਾਂਦੇ, ਉਹਨਾਂ ਦਾ ਵੀ ਨੁਕਸਾਨ ਹੈ।
ਜੀ, ਸਹੀ ਗੱਲ ਹੈ।
ਅਗਲਾ ਨੁਕਸਾਨ ਟ੍ਰੈਫਿਕ ਤੇ ਆਪਾਂ ਜਦੋਂ ਨਿਯਮਾਂ 'ਚ ਆ ਜਾਂਦੇ ਆ ਜਾਂ ਜਦੋਂ ਆਪਾਂ ਰੋਡ ਤੇ ਚੱਲਦੇ ਆ, ਕਿਤੇ ਨਾ ਕਿਤੇ ਰੋਡ ਤੇ ਹਾਦਸੇ ਬਹੁਤ ਵੱਧ ਜਾਂਦੇ ਆ ਜੀ।
ਸਹੀ ਗੱਲ ਹੈ ਤੁਹਾਡੀ।
ਕਿਉਂਕਿ ਜਿਹੜੀ ਵਿਜੀਬਿਲਟੀ ਆ ਕਿਤੇ ਨਾ ਕਿਤੇ ਬਹੁਤ ਘਟ ਜਾਂਦੀ ਹੈ। ਜਿਹੜੀ ਅੱਗੇ ਦੇਖਣ ਦੀ ਸਮਰੱਥਾ, ਚਾਹੇ ਅਸੀਂ ਟੂ ਵੀਲਰ ਤੇ ਜਾ ਰਹੇ ਹਾਂ, ਚਾਹੇ ਅਸੀਂ ਸਾਈਕਲ ਤੇ ਹੀ ਜਾ ਰਹੇ ਹਾਂ, ਚਾਹੇ ਅਸੀਂ ਪੈਦਲ ਜਾ ਰਹੇ ਹਾਂ, ਚਾਹੇ ਅਸੀਂ ਗੱਡੀ 'ਚ ਜਾ ਰਹੇ ਹਾਂ, ਤਾਂ ਸਾਨੂੰ 2-4 ਫੁੱਟ ਤੋਂ ਵੱਧ ਕਈ ਵਾਰ ਦਿਖਦਾ ਨਹੀਂ, ਇੰਨੀ ਧੁੰਦ ਹੁੰਦੀ ਹੈ ਜੀ।
ਸ਼ਰਮਾ ਜੀ, ਮੈਂ ਤੁਹਾਨੂੰ ਇੱਕ ਅਪਡੇਟ ਦੇ ਦਿੰਦਾ, ਕੱਲ ਦੀ ਵੀ ਹੈ। ਕੱਲ ਦੋ ਹਾਦਸੇ ਹੋਏ ਬੜੇ, ਯਾਨੀ ਕਿ ਇੱਕੋ ਸ਼ਹਿਰ ਦੇ ਵਿੱਚ ਬਠਿੰਡੇ। ਪਹਿਲਾ ਹਾਦਸਾ ਹੋਇਆ, ਸ਼ਾਮ ਨੂੰ ਧੁੰਦ ਪੈ ਰਹੀ ਸੀ ਤਾਂ ਇੱਕ ਬੱਸ ਵੱਜੀ ਸਵਾਰੀਆਂ ਨਾਲ ਭਰੀ ਹੋਈ, ਤਾਂ ਉਹ ਜਾ ਕੇ ਇੱਕ ਟਰੱਕ ਵਿੱਚ ਜਾ ਕੇ ਵੱਜੀ ਤੇ ਉਹਦੇ ਵਿੱਚ 20 ਤੋਂ 25 ਸਵਾਰੀਆਂ ਜ਼ਖਮੀ ਹੋਈਆਂ, ਜਿਨ੍ਹਾਂ ਦੇ ਇਲਾਜ ਦੇ ਲਈ ਹਸਪਤਾਲ ਭਰਤੀ ਕਰਾਇਆ ਗਿਆ। ਤੇ ਅੱਜ ਮਾਰਨਿੰਗ ਹੀ ਧੁੰਦ ਇੰਨੀ ਜ਼ਿਆਦਾ ਪੈ ਰਹੀ ਸੀ, ਅੱਜ ਫਿਰ ਬਠਿੰਡੇ ਦੇ ਵਿੱਚ ਇੱਕ ਦੁਬਾਰਾ ਹਾਦਸਾ ਵਾਪਰ ਗਿਆ। ਤੁਹਾਨੂੰ ਦੱਸ ਦੇਣਾ ਕਿ ਕਿਸਾਨਾਂ ਨਾਲ ਇੱਕ ਜਿਹੜੀ ਟਰਾਲੀ ਸੀਗੀ ਉਹ ਉੱਥੇ ਪਲਟੀ ਹੈ, ਕਾਫੀ ਕਿਸਾਨ ਉਹਦੇ ਵਿੱਚ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ ਭਰਤੀ ਕਰਾਇਆ ਗਿਆ। ਹਾਲਾਂਕਿ ਖਬਰ ਇਹ ਵੀ ਸਾਹਮਣੇ ਆਈ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਉੱਥੇ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜੇ ਇਹ ਦੋ ਐਕਸੀਡੈਂਟ ਹੋਏ ਨੇ, ਯਾਨੀ ਕਿਤੇ ਨਾ ਕਿਤੇ ਗਲਤ ਹੋਏ ਨੇ। ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਅੱਜ ਇੰਨੀ ਧੁੰਦ ਪੈ ਰਹੀ ਸੀ, ਮੈਂ ਆਪਣੇ ਘਰ ਤੋਂ ਸਿਰਫ 10 ਮਿੰਟ ਦਾ ਮਹਿਜ਼ ਰਸਤਾ ਹੈ, ਮੇਰੀ ਉੱਪਰ ਜਿਹੜੀ ਜੈਕਟ ਪਾਈ ਹੋਈ ਸੀ ਇਹ ਧੁੰਦ ਦੇ ਵਿੱਚ ਯਾਨੀ ਔਸ ਵੀ ਆ ਰਹੀ ਹੈ, ਮੇਰੀ ਜੈਕਟ ਪੂਰੀ ਤਰ੍ਹਾਂ ਗਿੱਲੀ ਹੋ ਚੁੱਕੀ ਸੀ।
ਹਾਂ, ਬਿਲਕੁਲ ਬਿਲਕੁਲ, ਜਿੱਦਾਂ ਸਾਨੂੰ ਅੱਗੇ ਦਿਖਦਾ ਨਹੀਂ, ਕਿਤੇ ਨਾ ਕਿਤੇ ਮੀਂਹ ਵਾਂਗ ਪਾਣੀ ਵੀ ਗਿਰਦਾ ਹੈ ਜੀ, ਜਿਹੜਾ ਸਭ ਤੋਂ ਵੱਡਾ ਪਰੇਸ਼ਾਨੀ ਦਾ ਕਾਰਨ ਬਣ ਜਾਂਦਾ ਜੀ।
ਜੀ।
ਜਿਵੇਂ ਅਸੀਂ ਟੂ ਵੀਲਰ ਤੇ ਜਾਂਦੇ ਹਾਂ ਜੀ, ਮੰਨ ਲਓ ਤੁਹਾਡੇ ਹੈਲਮਟ ਨਹੀਂ ਲਿਆ ਵਾ, ਤੁਹਾਡੇ ਚਸ਼ਮਾ ਨਹੀਂ ਲਾਇਆ ਵਾ, ਐਨਕ ਨਹੀਂ ਲਾਈ ਵੀ, ਜਿਹੜਾ ਉਹ ਧੁੰਦ ਦਾ ਪਾਣੀ ਅੱਖ ਦੇ ਵਿੱਚ ਪੈ ਜਾਂਦਾ, ਸੋਢੀ ਸਾਹਿਬ, ਬਹੁਤ ਤਕਲੀਫ ਦਿੰਦਾ ਹੈ।
ਜੀ ਜੀ। ਜੀ।
ਕਿਤੇ ਨਾ ਕਿਤੇ ਰੋਡ ਤੇ ਚੱਲਣ ਸਮੇਂ ਜਿਹੜੇ ਟ੍ਰੈਫਿਕ ਨਿਯਮ ਹੈ, ਉਹਨਾਂ ਦੀ ਸਾਨੂੰ ਪਾਲਣਾ ਕਰਨੀ ਚਾਹੀਦੀ ਹੈ। ਨਿਯਮਾਂ ਨੂੰ ਦੇ ਅੰਦਰ ਸਾਨੂੰ ਚੱਲਣਾ ਚਾਹੀਦਾ ਹੈ, ਤਾਂ ਜੋ ਕਿ ਸਾਡਾ ਵੀ ਨੁਕਸਾਨ ਨਾ ਹੋਵੇ, ਅੱਗੇ ਤੋਂ ਜੋ ਬੰਦਾ ਆ ਰਿਹਾ ਜਾਂ ਸਾਡੇ ਅੱਗੇ ਪਿੱਛੇ ਆ, ਉਹਦਾ ਵੀ ਨੁਕਸਾਨ ਨਾ ਜੀ ਹੋਵੇ।
ਸਹੀ ਗੱਲ ਹੈ।
ਕਿਉਂਕਿ ਨਿਯਮ ਬਣੇ ਇਸੀ ਕਰਕੇ ਹੈ ਜੀ। ਜ਼ਿਆਦਾਤਰ ਐਕਸੀਡੈਂਟ ਕਦੋਂ ਹੁੰਦਾ? ਜਦੋਂ ਅਸੀਂ ਨਿਯਮਾਂ ਦੀ ਉਲੰਘਣਾ ਕਰ ਦਿੰਦੇ ਹਾਂ ਜੀ।
ਸਹੀ ਗੱਲ ਹੈ।
ਨਿਯਮਾਂ ਦੀ ਉਲੰਘਣਾ ਕਦੇ ਨਹੀਂ ਕਰਨੀ ਚਾਹੀਦੀ। ਮੰਨ ਲਓ ਅਸੀਂ ਰੋਡ ਤੇ ਚੱਲਦੇ ਹਾਂ, ਸੋਢੀ ਸਾਹਿਬ, ਜਿੰਨੀ ਕੁ ਨੌਲੇਜ ਹੈਗੀ ਆ ਜਾਂ ਜਿੰਨੀ ਕੁ ਸਾਡੇ ਰੱਬ ਵਰਗੇ ਸਰੋਤਿਆਂ ਤੱਕ ਸਾਡੀ ਆਵਾਜ਼ ਜਾਣਕਾਰੀ ਜਾਂਦੀ ਹੈ, ਅਸੀਂ ਦੇਣ ਦੀ ਕੋਸ਼ਿਸ਼ ਕਰੂੰਗਾ, ਸਾਡਾ ਫਰਜ਼ ਬਣਦਾ ਹੈ ਜੀ।
ਜ਼ਰੂਰ।
ਜਦੋਂ ਅਸੀਂ ਰੋਡ ਤੇ ਜਾਂਦੇ ਹਾਂ ਜੀ, ਮੰਨ ਲਓ ਅਸੀਂ ਹੁਣ ਕਾਰ ਦੀ ਗੱਲ ਕਰ ਲੈਂਦੇ ਹਾਂ, ਫੋਰ ਵੀਲਰ ਦੀ ਗੱਲ ਕਰ ਲੈਂਦੇ ਹਾਂ, ਬੜੀ ਗੱਡੀ ਦੀ ਗੱਲ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡੀਆਂ ਸਾਰੀਆਂ ਟੋਟਲ ਜਿਹੜੀਆਂ ਲਾਈਟਾਂ ਉਹ ਚਾਲੂ ਚਾਹੀਦੀਆਂ, ਕਿਸੇ ਖੜੀ ਹਾਲਤ 'ਚ ਨਹੀਂ ਚਾਹੀਦੀਆਂ, ਚਾਹੇ ਉਹ ਇੰਡੀਕੇਟਰ ਹੈ, ਚਾਹੇ ਉਹ ਪਾਰਕਿੰਗ ਦੀ ਲਾਈਟ ਹੈ, ਚਾਹੇ ਤੁਹਾਡਾ ਹਾਈ ਬੀਮ ਹੈ, ਚਾਹੇ ਤੁਹਾਡਾ ਲੋ ਬੀਮ ਹੈ ਜੀ।
ਸਹੀ ਗੱਲ ਹੈ।
ਫਿਰ ਕਿਤੇ ਨਾ ਕਿਤੇ ਤੁਹਾਡਾ ਚੱਲਣ ਦੀ ਜਿਹੜੀ ਰਫ਼ਤਾਰ ਹੈ, ਜਿਵੇਂ ਹੁਣ ਤੁਸੀਂ ਐਕਸੀਡੈਂਟ ਦੀ ਗੱਲ ਕੀਤੀ ਹੈ, ਇਹ ਐਕਸੀਡੈਂਟ ਕਾਰਨ ਜਦ ਬਣ ਜਾਂਦਾ ਜਦੋਂ ਕਿਤੇ ਨਾ ਕਿਤੇ ਗੱਡੀ ਚਾਲਕ ਗੱਡੀ ਨੂੰ ਓਵਰ ਸਪੀਡ ਭਜਾਉਣ ਦੀ ਕੋਸ਼ਿਸ਼ ਕਰਦਾ ਜਾਂ ਇੱਕ ਅੰਦਾਜ਼ੇ ਚ ਲਿਜਾਣ ਦੀ ਕੋਸ਼ਿਸ਼ ਕਰਦਾ।
ਜੀ ਜੀ। ਠੀਕ ਹੈ।
ਤਾਂ ਕਦੇ ਵੀ ਓਵਰ ਸਪੀਡ ਨਾ ਚੱਲੋ, ਉਹ ਸਪੀਡ ਤੇ ਚੱਲੋ ਵੀ ਅਗਰ ਤੁਹਾਨੂੰ ਐਮਰਜੈਂਸੀ ਬ੍ਰੇਕ ਮਾਰਨੀ ਪੈ ਜਾਵੇ, ਨਾ ਤਾਂ ਅੱਗੇ ਵਾਲੇ ਦਾ ਨੁਕਸਾਨ ਹੋਵੇ, ਨਾ ਹੀ ਤੁਹਾਡੇ ਪਿੱਛੇ ਵਾਲੇ ਦਾ ਨੁਕਸਾਨ ਹੋਵੇ ਜੀ।
ਸ਼ਰਮਾ ਜੀ, ਇੱਕ ਚੀਜ਼ ਮੈਂ ਅੱਜ ਹੋਰ ਦੇਖੀ ਹੈ ਕਿ ਮੈਨੂੰ ਬਾਕੀ ਸ਼ਹਿਰਾਂ ਦਾ ਨਹੀਂ ਪਤਾ, ਆਪਣੇ ਯਾਨੀ ਕਿ ਜਦੋਂ ਮੈਂ ਘਰ ਤੋਂ ਆਫਿਸ ਤੱਕ ਆਉਂਦਾ ਤਾਂ ਉਹਦੇ ਵਿੱਚ 4-5 ਜਗ੍ਹਾ ਤੇ ਲਾਈਟਾਂ ਆਉਂਦੀਆਂ ਨੇ। ਹਾਲਾਂਕਿ ਉਹ ਲਾਈਟਾਂ ਗ੍ਰੀਨ ਸਿਗਨਲ ਜਿਵੇਂ ਹੁੰਦਾ ਤਾਂ ਆਪਾਂ ਯੂਜ਼ ਕਰਦੇ ਹਾਂ, ਪਰ ਇੱਕ ਨਵਾਂ ਯਾਨੀ ਕਿ ਟ੍ਰੈਫਿਕ ਨੇ ਲਾਗੂ ਕੀਤਾ ਹੈ, 2 ਦਿਨ ਤੋਂ ਹੀ ਦੇਖ ਰਿਹਾ ਕਿ ਯੈਲੋ ਲਾਈਟ ਬਲਿੰਕ ਹੁੰਦੀ ਹੈ, ਉਹ ਦੂਰੋਂ ਪਤਾ ਲੱਗ ਜਾਂਦਾ ਵੀ ਹਾਂ ਇਹ ਚੌਂਕ ਆ ਗਿਆ। ਸਾਨੂੰ ਦੂਰੋਂ ਪਤਾ ਲੱਗਦਾ, ਉਹ ਲਾਈਟ ਕਰਕੇ ਅਸੀਂ ਸਲੋ ਹੋ ਜਾਂਦੇ ਹਾਂ ਵੀ ਹਾਂ ਚੌਂਕ ਆ ਗਿਆ। ਇਹ ਇੱਕ ਸਰਕਾਰ ਨੂੰ ਕੁਝ ਅਜਿਹਾ ਵੀ ਕਰਨਾ ਚਾਹੀਦਾ ਹੈ, ਜਿਵੇਂ ਕਿ ਦੇਖੋ ਡਿਊਟੀਆਂ ਲਗਾਈਆਂ ਜਾਣ ਟ੍ਰੈਫਿਕ ਵਾਲੀ ਦੀ ਜ਼ਿਆਦਾ ਤੋਂ ਜ਼ਿਆਦਾ।
ਹਾਂ, ਦੇਖੋ, ਬਿਲਕੁਲ ਬਿਲਕੁਲ, ਜ਼ਰੂਰ ਮੈਂ ਗੱਲ ਐਡ ਕਰੂੰਗਾ ਜੀ। ਦੇਖੋ, ਜੋ ਸਰਕਾਰ ਦੇ ਜਾਂ ਰੋਡ ਦੇ ਜਿਹੜੇ ਡਿਪਾਰਟਮੈਂਟ ਹੁੰਦੇ ਆ, PWD ਹੁੰਦਾ ਜਾਂ ਉਹਨਾਂ ਨੂੰ ਦੇਖ ਰੇਖ ਕਰਨ ਵਾਲੇ ਹੁੰਦੇ, ਅਸੀਂ ਉਹਨਾਂ ਤੇ ਵੀ ਗੱਲ ਕਰੂੰਗੇ।
ਜੀ।
ਮੈਂ ਇਹ ਦੱਸਣ ਦੀ ਅਜੇ ਕੋਸ਼ਿਸ਼ ਕਰ ਰਿਹਾ ਵੀ ਜਿਹੜਾ ਬੰਦਾ ਗੱਡੀ ਚਲਾ ਰਿਹਾ ਜੀ, ਸਾਨੂੰ ਗੱਡੀ ਚਲਾਉਣ 'ਚ ਕਿੰਨੀ ਕੁ ਸਪੀਡ ਰੱਖਣੀ ਚਾਹੀਦੀ ਜਾਂ ਸਾਨੂੰ ਕਿਹੜੀ ਕਿਹੜੀ ਚੀਜ਼ ਦੀ ਵਰਤੋਂ ਕਰਨੀ ਚਾਹੀਦੀ, ਉਸ ਪੁਆਇੰਟ ਤੇ ਵੀ ਮੈਂ ਆਉਂਗਾ ਜੀ।
ਜ਼ਰੂਰ।
ਦੇਖੋ, ਚਾਰੇ ਇੰਡੀਕੇਟਰ ਸਾਡੀ ਗੱਡੀ ਦੇ ਚੱਲਦੇ ਚਾਹੀਦੇ ਆ ਜੀ।
ਜੀ।
ਲੋ ਬੀਮ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕਰੋ। ਲੋ ਬੀਮ ਦਾ ਮਤਲਬ ਇਹ ਹੁੰਦਾ ਵੀ ਤੁਹਾਨੂੰ ਤੁਹਾਡੇ ਖੱਬੇ ਹੱਥ ਵਾਲੀ ਪੱਟੀ ਹੈ ਜਿਹੜੀ, ਉਹ ਦਿਖਦੀ ਰਹੂਗੀ ਜੀ।
ਜੀ ਜੀ।
ਹਾਈ ਬੀਮ ਤੁਸੀਂ ਕਰਦੇ ਆ, ਇੱਕ ਤਾਂ ਤੁਹਾਨੂੰ ਪੱਟੀ ਨਹੀਂ ਦਿਖੂਗੀ, ਇੱਕ ਸਾਹਮਣੇ ਵਾਲੇ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਕਰਦੀ ਆ। ਅੱਜ ਕੱਲ ਜਿਹੜੀ ਬੀਮ ਆ ਰਹੀ ਆ ਜਾਂ ਲਾਈਟ ਆ ਰਹੀ ਆ, ਬਹੁਤ ਹੈਵੀ ਹੁੰਦੀ ਆ, ਬਹੁਤ ਉਹਨੂੰ ਜਿਹਨੂੰ ਕਹਿੰਦੇ ਨਾ ਤਿੱਖੀ ਲਾਈਟ ਹੁੰਦੀ ਹੈ ਜੀ ਉਹ।
ਸਹੀ ਗੱਲ ਹੈ।
ਫਿਰ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਵਾਈਪਰ ਵਗੈਰਾ ਹੈ ਜਾਂ ਤੁਹਾਡਾ ਜਿਵੇਂ ਸਪੀਡ ਦੀ ਮੈਂ ਗੱਲ ਦੱਸੀ ਹੈ, ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਤਾਂ ਜੋ ਕਿਤੇ ਨਾ ਕਿਤੇ ਸਾਡਾ ਹਾਦਸਾ ਨਾ ਹੋ ਸਕੇ, ਅਸੀਂ ਵੀ ਸੇਫ ਰਹਿ ਸਕੀਏ, ਰੋਡ ਤੇ ਚੱਲਦਾ ਕੋਈ ਬੰਦਾ ਹੋਰ ਉਹ ਵੀ ਸੇਫ ਰਹਿ ਸਕੇ ਜੀ।
ਜੀ, ਤੁਸੀਂ ਬੜੀ ਵਧੀਆ ਗੱਲ ਕੀਤੀ ਹੈ।
ਦੂਜੀ ਗੱਲ
ਮੈਨੂੰ ਗੱਲ ਯਾਦ ਆ ਗਈ ਹਾਦਸਿਆਂ ਵਾਲੀ ਕਿ ਦੇਖੋ, ਸਪੀਡ ਰੱਖਣੀ ਚਾਹੀਦੀ ਹੈ। ਖਾਸ ਕਰ ਮੈਂ ਅਪੀਲ ਤੇ ਗੁਜ਼ਾਰਿਸ਼ ਕਰਾਂਗਾ ਆਪਣੇ ਚੈਨਲ ਵੱਲੋਂ, ਕਿਉਂਕਿ ਦੇਖੋ ਠੰਡ ਦੇ ਦਿਨ ਨੇ, ਧੁੰਦ ਦੇ ਦਿਨ ਨੇ, ਸਕੂਲ ਯਾਨੀ ਜਿਹੜੇ ਬੱਚੇ ਸਵੇਰੇ ਜਾਂਦੇ ਨੇ ਉਹਨਾਂ ਨੂੰ ਪ੍ਰੋਬਲਮ ਆ ਸਕਦੀ ਹੈ। ਜੇਕਰ ਡਰਾਈਵਰ ਦੀ ਗਲਤੀ ਕਰਕੇ ਬੱਚਿਆਂ ਨੂੰ ਬਹੁਤ ਵੱਡੀ ਪ੍ਰੋਬਲਮ ਆ ਸਕਦੀ ਹੈ, ਪਰ ਇਹ ਡਰਾਈਵਰ ਆਪਣੇ 5, 4, 10 ਮਿੰਟ ਬਚਾਉਣ ਦੇ ਲਈ ਉਹਨਾਂ ਦੀ ਜ਼ਿੰਦਗੀ ਵੀ ਜ਼ੋਖਿਮ ਵਿੱਚ ਪਾ ਦਿੰਦੇ ਆ। ਕੀ ਤੁਹਾਨੂੰ ਲੱਗਦਾ ਨਹੀਂ ਵੀ ਅਜਿਹਿਆਂ ਦੇ ਖਿਲਾਫ ਸਰਕਾਰ ਨੂੰ, ਜਿਹੜੇ ਸਾਰੇ ਤਾਂ ਨਹੀਂ ਮੈਂ ਕਹਿੰਦਾ, ਜਿਹੜੇ ਅਜਿਹੇ ਨੇ, ਸਰਕਾਰ ਨੂੰ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ ਹੈ?
ਦੇਖੋ, ਬਿਲਕੁਲ ਬਿਲਕੁਲ, ਜਿਵੇਂ ਰੋਡ ਦੀ ਆਪਾਂ ਗੱਲ ਕਰਦੇ ਹਾਂ ਵੀ ਰੋਡ ਤੇ ਜਿੰਨੀ ਵੀ ਨਿਸ਼ਾਨਦੇਹੀ ਹੁੰਦੀ ਹੈ, ਟੱਟੀ ਦੀ ਨਿਸ਼ਾਨਦੇਹੀ ਹੁੰਦੀ ਹੈ ਜਾਂ ਲਾਈਟਾਂ ਦੀ ਕਿਤੇ ਨਾ ਕਿਤੇ ਹੁੰਦੀ ਹੈ, ਰਿਫਲੈਕਟਰਾਂ ਦੀ ਹੁੰਦੀ ਹੈ, ਉਹ ਸੰਬੰਧਿਤ ਵਿਭਾਗ ਨੂੰ ਕਿਤੇ ਨਾ ਕਿਤੇ ਚਾਲੂ ਹਾਲਤ 'ਚ ਰੱਖਣੀ ਚਾਹੀਦੀ ਹੈ ਜਾਂ ਪੱਟੀਆਂ ਦੀ ਕਿਤੇ ਨਾ ਕਿਤੇ ਮਾਰਕਿੰਗ ਕਰਕੇ ਰੱਖਣੀ ਚਾਹੀਦੀ ਹੈ। ਖਾਸ ਕਰਕੇ ਧੁੰਦ ਦੇ ਦਿਨਾਂ ਦੇ ਵਿੱਚ ਲਾਈਟਾਂ ਪ੍ਰੋਪਰ ਚੱਲਦੀਆਂ ਚਾਹੀਦੀਆਂ। ਉਹ ਡਿਪਾਰਟਮੈਂਟ ਨੂੰ ਕਿਤੇ ਨਾ ਕਿਤੇ ਉਸ ਚੀਜ਼ ਦੀ ਪਹਿਲਾਂ ਕਿਤੇ ਨਾ ਕਿਤੇ ਵਿਜ਼ਿਟ ਕਰਕੇ, ਧੁੰਦਾਂ ਸ਼ੁਰੂ ਹੋਣ ਤੋਂ ਪਹਿਲਾਂ ਵਿਜ਼ਿਟ ਕਰਕੇ ਉਸ ਚੀਜ਼ ਨੂੰ ਚਾਲੂ ਕਰ ਲੈਣਾ ਚਾਹੀਦਾ ਜੀ। ਦੂਜੀ ਗੱਲ, ਜਿਵੇਂ ਆਪਾਂ ਟ੍ਰੈਫਿਕ ਦੀ ਗੱਲ ਕਰਦੇ ਹਾਂ, ਸਰਕਾਰਾਂ ਦੀ ਜ਼ਿੰਮੇਵਾਰੀ ਦੀ ਗੱਲ ਕਰਦੇ ਹਾਂ ਜੀ। ਦੇਖੋ, ਸਕੂਲਾਂ ਵਾਲੀ ਗੱਡੀ ਲਾ ਲਓ, ਚਾਹੇ ਤੁਸੀਂ ਆਮ ਕੋਈ ਗੱਡੀ ਲਾ ਲਓ, ਉਹਦੇ ਵਿੱਚ ਜਿਹੜਾ ਵੀ ਚਾਲਕ ਕੁਤਾਹੀ ਕਰਦਾ ਜਾਂ ਕਿਤੇ ਨਾ ਕਿਤੇ ਗਲਤੀ ਕਰਦਾ ਜਾਂ ਜੇ ਓਵਰ ਸਪੀਡ ਦੀ ਲਾ ਲਓ ਜਾਂ ਕਿਤੇ ਨਸ਼ੇ 'ਚ ਗੱਡੀ ਚਲਾਉਂਦਾ ਜਾਂ ਕੋਈ ਐਦਾਂ ਦੀ ਗੱਲ ਕਰਦਾ, ਜੇ ਆਮ ਪ੍ਰਾਈਵੇਟ ਬੰਦਾ ਤਾਂ ਉਹਦੇ ਤੇ ਆਮ ਦੇਖੋ ਐਕਸ਼ਨ ਹੋਣਾ ਹੀ ਹੋਣਾ ਜੀ। ਅਗਰ ਕੋਈ ਸਕੂਲ ਦਾ ਪਾਇਆ ਜਾਂਦਾ, ਕਿਸੇ ਕੰਪਨੀ ਸੰਬੰਧਿਤ ਪਾਇਆ ਜਾਂਦਾ, ਤਾਂ ਉਹ ਕਿਤੇ ਨਾ ਕਿਤੇ ਕੰਪਨੀ ਨੂੰ ਸੁਚੇਤ ਕਰਕੇ ਉਸ ਤੇ ਸਖਤ ਐਕਸ਼ਨ ਲੈਣਾ ਚਾਹੀਦਾ, ਤਾਂ ਜੋ ਕਿ ਜੋ ਬੱਸ ਦੇ ਵਿੱਚ ਬੱਚੇ ਬੈਠੇ ਆ, ਸਕੂਲੀ ਬੱਸ 'ਚ ਬੱਚੇ ਬੈਠੇ ਆ ਜਾਂ ਆਮ ਬੱਸ ਦੇ ਵਿੱਚ ਸਵਾਰੀਆਂ ਬੈਠੀਆਂ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ, ਉਹਨਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਲੇਕਿਨ ਕਿਤੇ ਨਾ ਕਿਤੇ ਅਫਸੋਸ ਦੀ ਗੱਲ ਇਹ ਹੁੰਦੀ ਹੈ ਵੀ ਅਗਰ ਕੋਈ ਹਾਦਸਾ ਹੋ ਜਾਂਦਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਪੁਲਿਸ ਸਤਰਕ ਹੁੰਦੀ ਹੈ, ਪੁਲਿਸ ਪੁੱਛਗਿੱਛ ਕਰਦੀ ਹੈ। ਪਹਿਲਾਂ ਕੋਈ ਜ਼ਿੰਮੇਵਾਰੀ ਨਹੀਂ ਸਮਝਦੇ ਵੀ ਸਕੂਲਾਂ 'ਚ ਜਾ ਕੇ ਸਾਡਾ ਫਰਜ਼ ਬਣਦਾ ਹੈ, ਟ੍ਰੈਫਿਕ ਪੁਲਿਸ ਦਾ ਫਰਜ਼ ਬਣਦਾ ਹੈ ਜਾਂ ਕੋਈ ਸੰਬੰਧਿਤ ਡਿਪਾਰਟਮੈਂਟ ਦਾ ਫਰਜ਼ ਬਣਦਾ ਹੈ ਵੀ ਸਕੂਲਾਂ 'ਚ ਜਾ ਕੇ ਜਾਣਕਾਰੀ ਦੇਵੇ। ਸਕੂਲਾਂ ਨੂੰ ਸਖਤ ਕਿਤੇ ਨਾ ਕਿਤੇ ਦਿਸ਼ਾ ਨਿਰਦੇਸ਼ ਹੋਣੇ ਚਾਹੀਦੇ ਆ ਵੀ ਧੁੰਦ ਦੇ ਵਿੱਚ ਗੱਡੀ ਕਿਵੇਂ ਚਲਾਉਣੀ ਹੈ ਜਾਂ ਗੱਡੀ ਦੇ ਬੱਚੇ ਵਿੱਚ ਬੱਚੇ ਬੈਠੇ ਆ ਜਾਂ ਆਮ ਸਵਾਰੀਆਂ ਬੈਠੀਆਂ, ਉਹਨਾਂ ਨੂੰ ਸੇਫ ਕਿਵੇਂ ਕਰਨਾ ਹੈ ਜੀ। ਦੇਖੋ, ਇਹ ਫਰਜ਼ ਬਣਦਾ ਸਰਕਾਰਾਂ ਦਾ, ਸੰਬੰਧਿਤ ਡਿਪਾਰਟਮੈਂਟਾਂ ਦਾ, ਲੇਕਿਨ ਉਹ ਗਰਾਊਂਡ ਜ਼ੀਰੋ ਤੇ ਆ ਕੇ ਕੋਈ ਨਹੀਂ ਜੀ ਕਰਦਾ। ਠੀਕ ਹੈ, ਧੁੰਦ ਹੋ ਜਾਂਦੀ ਹੈ, ਧੁੰਦ ਤੇ ਬਾਅਦ ਐਕਸੀਡੈਂਟ ਹੋ ਜਾਂਦੇ ਆ, ਉਹਦੇ ਬਾਅਦ ਬੜੀਆਂ ਬੜੀਆਂ ਪੁਲਿਸਾਂ ਦੇ ਅੱਗੇ ਵੀ ਮਾਈਕ ਆ ਜਾਂਦਾ ਮੀਡੀਆ ਦਾ, ਫਿਰ ਸਕੂਲਾਂ ਦੇ ਅੱਗੇ ਵੀ ਮਾਈਕ ਆ ਜਾਂਦਾ ਮੀਡੀਆ ਦਾ, ਡਰਾਈਵਰ ਦੇ ਅੱਗੇ ਵੀ ਮਾਈਕ ਆ ਜਾਂਦਾ ਮੀਡੀਆ ਦਾ। ਕਿਉਂ ਪਹਿਲਾਂ ਕਿਉਂ ਨਹੀਂ ਸੁਚੇਤ ਕਰਦੇ ਸੀ? ਸੁਚੇਤ ਪਹਿਲਾਂ ਕਰਨਾ ਹੈ ਤੇ ਜੋ ਸਰਕਾਰ ਦੀਆਂ ਸੰਬੰਧਿਤ ਵਿਭਾਗਾਂ ਦੀ ਜ਼ਿੰਮੇਵਾਰੀਆਂ ਹੁੰਦੀਆਂ, ਉਹਨਾਂ ਨੂੰ ਪਹਿਲਾਂ ਹੀ ਤਿਆਰ ਕਰ ਲੈਣਾ ਚਾਹੀਦਾ, ਪਹਿਲਾਂ ਹੀ ਉਸ ਨੂੰ ਨਿਪਟਾਰਾ ਕਰਨਾ ਚਾਹੀਦਾ, ਨਾ ਕਿ ਹਾਦਸਾ ਹੋਣ ਤੋਂ ਬਾਅਦ ਕਰਿਆ ਜਾਵੇ।
ਸ਼ਰਮਾ ਜੀ, ਇੱਕ ਬੜੀ ਵੱਡੀ ਅਪਡੇਟ ਆ ਗਈ ਹੈ, ਤੁਹਾਨੂੰ ਹੁਣੇ ਮੇਰੇ ਕੋਲ ਆਈ ਦੱਸ ਦੇਣਾ ਕਿ ਅੱਜ ਗਹਿਰੀ ਧੁੰਦ ਹੈ ਪਟਿਆਲਾ ਇਲਾਕੇ ਦੇ ਵੱਲ ਤੇ ਇਹਦੇ ਨਾਲ ਲੱਗਦਾ ਇੱਕ ਨਾਭਾ ਸ਼ਹਿਰ ਹੈ, ਜਿੱਥੇ ਕਿ ਧੁੰਦ ਦੇ ਚਲਦਿਆਂ ਸ਼ਰੇਆਮ ਦੁਕਾਨਾਂ ਵਿੱਚ ਚੋਰੀ ਕੀਤੀ ਗਈ। ਕਿਸੇ ਨੂੰ ਪਤਾ ਨਹੀਂ ਲੱਗਿਆ ਕਿ ਇਹ ਚੋਰ ਕਿਵੇਂ ਅੰਦਰ ਵੜੇ। ਇੰਨੀ ਸੰਘਣੀ ਧੁੰਦ ਸੀ ਕਿ ਦੁਕਾਨਦਾਰ ਜਿਹੜੇ ਕਿ ਬਾਹਰ ਬੈਠੇ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਸਕਿਆ ਕਿ ਬੰਦੇ ਕਿੱਧਰੋਂ ਆਏ, ਕਿਵੇਂ ਚੋਰੀ ਕੀਤੀ ਔਰ ਕਿਵੇਂ ਫਰਾਰ ਹੋ ਗਏ। ਲੱਖਾਂ ਰੁਪਏ ਦੇ ਉੱਥੇ ਚੋਰੀ ਹੋਈ ਹੈ। ਦੇਖੋ।
ਦੇਖੋ ਸੋਢੀ ਸਾਹਿਬ, ਧੁੰਦ ਦਾ ਫਾਇਦੇ ਲੈਂਦੇ ਆ ਲੋਕ ਜਿਨ੍ਹਾਂ ਨੇ 2 ਨੰਬਰ ਦਾ ਕੰਮ ਕਰਨਾ ਹੈ ਜੀ।
ਜੀ ਜੀ
ਚਾਹੇ ਕਿਸੇ ਨੇ ਚੋਰੀ ਕਰਨੀ ਹੈ ਜੀ, ਚਾਹੇ ਕਿਸੇ ਨੇ ਕੋਈ ਨਸ਼ੇ ਦਾ ਵਪਾਰ ਕਰਨਾ ਹੈ ਜੀ, ਚਾਹੇ ਮੈਂ ਸਿੱਧਾ ਹੀ ਸਿੱਧਾ ਚੈਨਲ ਤੇ ਕਹਿੰਦੇ ਹੋਏ ਸ਼ਰਮ ਆਉਂਦੀ ਹੈ ਜੀ, ਜਿੰਨੇ ਵੀ ਵੱਧ ਤੋਂ ਵੱਧ ਮੁੰਡਾ ਕੁੜੀ ਦੇ ਭੱਜਣ ਦੇ ਕੇਸ, ਜਨਾਨੀ ਬੰਦੇ ਦੇ ਭੱਜਣ ਦੇ ਕੇਸ ਹੁੰਦੇ ਆ, ਤੁਹਾਨੂੰ ਧੁੰਦਾਂ 'ਚ ਜ਼ਿਆਦਾ ਮਿਲਣਗੇ, ਐਵਰੇਜ ਕੱਢ ਕੇ ਦੇਖ ਲਿਓ।
ਜੀ
ਕੁੱਲ ਮਿਲਾ ਕੇ ਧੁੰਦ ਦਾ ਫਾਇਦਾ ਉਹ 2 ਨੰਬਰ ਕਰਨੇ ਵਾਲੇ ਲੋਕ ਲੈਂਦੇ ਆ। ਇਸੀ ਕਰਕੇ ਦੇਖੋ ਸਰਕਾਰਾਂ ਨੂੰ, ਸੰਬੰਧਿਤ ਵਿਭਾਗਾਂ ਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ ਹੁੰਦੇ ਆ ਵੀ ਇਹਨਾਂ ਚੀਜ਼ਾਂ ਨੂੰ ਸਖਤਾਈ ਨਾਲ ਦੇਖਿਆ ਜਾਵੇ, ਇਹਨਾਂ ਨਾਲ ਸਖਤਾਈ ਨਾਲ ਨਜਿੱਠਿਆ ਜਾਵੇ। ਦੇਖੋ ਹੁਣ ਚੋਰ ਆ, ਚੋਰੀ ਕਰਕੇ ਚਲੇ ਗਿਆ ਜੀ, ਧੁੰਦ ਦਾ ਫਾਇਦਾ ਲੈ ਗਿਆ, ਲੇਕਿਨ ਨੁਕਸਾਨ ਤਾਂ ਮਾਤੜ ਧਮਾਤੜ ਦਾ ਹੋ ਗਿਆ, ਇੱਕ ਆਮ ਬੰਦੇ ਦਾ ਹੋ ਗਿਆ ਜੀ। ਲੇਕਿਨ ਕਿਤੇ ਨਾ ਕਿਤੇ ਸਰਕਾਰ ਆਪਣੀ ਜ਼ਿੰਮੇਵਾਰੀ ਭੁੱਲ ਜਾਂਦੀ ਹੈ। ਇਹ ਫਿਰ ਚੋਰ ਫੜ ਲੈਂਦੇ ਆ, ਕਈ ਵਾਰ ਤਾਂ ਫੜ ਵੀ ਨਹੀਂ ਹੁੰਦੇ, ਜੇ ਫੜ ਵੀ ਲਏ ਤਾਂ ਵੀ ਕਿਤੇ ਨਾ ਕਿਤੇ ਛੱਡ ਦਿੰਦੇ ਆ। ਕਸੂਰ ਕਿੱਥੇ ਰਹਿ ਜਾਂਦਾ, ਗਲਤੀ ਕਿੱਥੇ ਰਹਿ ਜਾਂਦੀ ਹੈ, ਐਸੀ ਸਾਡਾ ਵੀਕ ਪੁਆਇੰਟ ਕਿੱਥੇ ਰਹਿ ਜਾਂਦਾ, ਉਹ ਤੇ ਸਖਤ ਕਾਰਵਾਈ ਨਹੀਂ ਜੀ ਹੁੰਦੀ। ਇਸੀ ਕਰਕੇ ਇਹ ਲੋਕ ਸਤਰਕ ਹੋ ਜਾਂਦੇ ਜੀ ਫੇਰ ਦੁਬਾਰੇ।
ਜੀ, ਇਕੱਲਾ ਉਰੇ ਨਹੀਂ, ਇਹ ਜਿਹੜੀ ਤੁਸੀਂ ਗੱਲ ਕਹੀ ਹੈ, ਮੈਂ ਇਹ ਵੀ ਦੱਸ ਦਿੰਦਾ ਤੁਹਾਨੂੰ ਵੀ ਤੇ ਦਰਸ਼ਕਾਂ ਨੂੰ ਵੀ ਕਿ ਅੱਜ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਅੰਮ੍ਰਿਤਸਰ ਦੀ ਪੁਲਿਸ ਨੂੰ। ਉਹਨਾਂ ਦੇ ਜਿਹੜੇ ਕਮਿਸ਼ਨਰ ਨੇ, ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਜੇ ਤੁਸੀਂ ਕਿਹਾ, ਉਹਨਾਂ ਨੇ ਵੀ ਉਵੇਂ ਕਿਹਾ। ਤੁਹਾਨੂੰ ਦੱਸ ਦੇਣਾ ਕਿ ਡਰੋਨ ਦੇ ਰਾਹੀਂ ਯਾਨੀ ਕਿ ਕਰੋੜਾਂ ਰੁਪਏ ਦੀ ਜਿਹੜੀ ਕਿ ਸਮਗਲਿੰਗ ਹੋ ਰਹੀ ਸੀ, ਹੈਰੋਇਨ ਚਿੱਟਾ ਫੜਿਆ ਗਿਆ ਤੇ ਨਾਲ ਹਥਿਆਰ ਵੀ ਫੜੇ ਗਏ ਨੇ, ਜਿਸ 'ਚ 2 ਔਰਤਾਂ ਤੇ 10 ਬੰਦੇ, ਯਾਨੀ ਕਿ ਟੋਟਲ 12 ਬੰਦੇ, 2 ਔਰਤਾਂ ਸਮੇਤ 10 ਬੰਦੇ ਦੱਸੇ ਜਾ ਰਹੇ ਨੇ, 12 ਟੋਟਲ ਇਹਨੂੰ ਫੜਿਆ। ਤਾਂ ਉਹਨਾਂ ਨੇ ਕਿਹਾ ਵੀ ਇਹ ਡਰੋਨ ਦੇ ਰਾਹੀਂ ਕਰ ਰਹੇ ਸੀ, ਤਾਂ ਅੱਜ ਧੁੰਦ ਇੰਨੀ ਸੀ ਪਰ ਇਹ ਕਿਸੇ ਨਾ ਕਿਸੇ ਤਰੀਕੇ ਯਾਨੀ ਡਰੋਨ ਕਾਬੂ ਆ ਗਿਆ। ਤਾਂ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਮਿਸ਼ਨਰ ਸਾਹਿਬ ਨੇ ਵੀ ਜੇਕਰ ਇਹ ਧੁੰਦ ਏਦਾਂ ਹੀ ਵਧੀ ਤਾਂ ਹੋ ਸਕਦਾ ਵੀ ਜਿਹੜੀ ਨਸ਼ਾ ਸਮਗਲਿੰਗ ਹੈ ਇਹ ਜ਼ਿਆਦਾ ਵੱਧ ਸਕਦੀ ਹੈ, ਕਿਉਂਕਿ ਸਾਡੇ ਕੋਲ ਡਿਵਾਈਸਿਸ ਉਨੀਆਂ ਨੇ। ਜੇਕਰ ਡਰੋਨ ਆ ਜਾਏਗਾ ਕਵਰ ਤਾਂ ਅਸੀਂ ਫੜਾਂਗੇ, ਪਰ ਕਹਿੰਦੇ ਕਈ ਵਾਰ ਡਰੋਨ ਕਵਰ 'ਚ ਹੀ ਨਹੀਂ ਆਉਂਦਾ, ਧੁੰਦ ਕਰਕੇ ਦਿਖਦਾ ਹੀ ਨਹੀਂ, ਡਿਵਾਈਸ ਨੂੰ ਨਹੀਂ ਪਤਾ ਲੱਗਦਾ। ਦੇਖੋ
ਦੇਖੋ ਅਸੀਂ ਇਸ ਚੀਜ਼ ਦੀ ਸ਼ਲਾਘਾ ਕਰਦੇ ਹਾਂ ਵੀ ਪੁਲਿਸ ਨੇ ਬੜੀ ਪ੍ਰਾਪਤੀ ਕਰੀ ਹੈ ਜੀ, ਲੇਕਿਨ ਸਾਡਾ ਹਮੇਸ਼ਾ ਹੀ ਕੁਐਸਚਨ ਰਹਿੰਦਾ ਹੈ ਵੀ ਜਿਹੜਾ ਨਸ਼ਾ ਬਾਹਰੋਂ ਆਉਂਦਾ ਕਿਵੇਂ ਕਿਹੜੇ ਤਰੀਕੇ ਨਾਲ ਆਉਂਦਾ, ਉਹ ਤਾਂ ਬਾਰਡਰ ਤੇ ਜਿਹੜੇ ਲੋਕ ਉਸ ਚੀਜ਼ ਨੂੰ ਦੇਖਦੇ ਆ ਉਹਨਾਂ ਨੂੰ ਪਤਾ ਜੀ।
ਜੀ
ਲੇਕਿਨ ਜਿਹੜੇ ਲੋਕ ਇੱਧਰ ਤੇ ਹੀ ਨਸ਼ਾ ਤਿਆਰ ਕਰਕੇ ਵੇਚ ਰਹੇ ਆ ਜਾਂ ਇੱਧਰ ਨਸ਼ੇ ਦਾ ਕਿਤੇ ਨਾ ਕਿਤੇ ਵਪਾਰ ਕਰ ਰਹੇ ਆ, ਉਹਨਾਂ ਦੇ ਪ੍ਰਤੀ ਪੁਲਿਸ ਕਦ ਐਕਸ਼ਨ ਲਊਗੀ ਜਾਂ ਉਹਨਾਂ ਦੇ ਪ੍ਰਤੀ ਪੁਲਿਸ ਕਦ ਜਾਗੂਗੀ? ਅਸੀਂ ਕਹਿ ਤਾਂ ਦਿੰਦੇ ਆ ਵੀ ਪਾਕਿਸਤਾਨ ਤੋਂ ਨਸ਼ਾ ਆਉਂਦਾ ਜੀ, ਲੇਕਿਨ ਪਾਕਿਸਤਾਨ ਤਾਂ ਭੁੱਖਮਰੀ ਨਾਲ ਮਰ ਰਿਹਾ ਜੀ।
ਜੀ
ਮੈਂ ਇਹ ਨਹੀਂ ਕਹਿੰਦਾ ਵੀ ਉਹ ਝੂਠੀ ਵੀਡੀਓ ਹੈ ਜਾਂ ਉਹ ਗਲਤ ਬੋਲ ਰਹੇ ਆ, ਬਿਲਕੁਲ ਸਹੀ ਬੋਲ ਰਹੇ ਹੋਣਗੇ, ਡਰੋਨ ਰਾਹੀਂ ਆਉਂਦਾ ਹੈ ਜੀ। ਲੇਕਿਨ ਸੋਚਣ ਦੀ ਗੱਲ ਇਹ ਹੈ ਵੀ ਸਭ ਤੋਂ ਥੱਲੇ ਵਾਲਾ ਜਿਹੜਾ ਜੇ ਪਾਕਿਸਤਾਨ ਹੈ ਜਾਂ ਸਭ ਤੋਂ ਜ਼ਿਆਦਾ ਜਿਹੜਾ ਜਿਹਨੂੰ ਕਹਿੰਦੇ ਨਾ ਮਹਿੰਗਾਈ ਚ ਮਾਰ ਆਇਆ ਹੋਇਆ ਪਾਕਿਸਤਾਨ ਹੈ, ਉਹ ਸਾਨੂੰ ਇੰਨੇ ਮਹਿੰਗੇ ਮਹਿੰਗੇ ਨਸ਼ੇ ਦੇ ਰਿਹਾ ਜੀ। ਕਹਿਣਾ ਮੈਂ ਇਹ ਚਾਹੁੰਦਾ, ਉੱਧਰੋਂ ਵੀ ਆਉਂਦਾ ਹੋਊਗਾ, ਲੇਕਿਨ ਜਿਹੜੇ ਇੱਧਰ ਲੋਕ ਤਿਆਰ ਕਰਕੇ ਵੇਚਦੇ ਆ ਜਾਂ ਇੱਧਰਲੇ ਨਸ਼ੇ ਚੱਲ ਪਏ ਆ, ਜਾਂ ਸਾਡੇ ਹਿੰਦੁਸਤਾਨ ਪੰਜਾਬ ਦੇ ਵਿੱਚ ਸਾਡਾ ਖਾਸ ਕਰਕੇ ਜਿਹੜਾ ਪੰਜਾਬ ਹੈ ਨਸ਼ਿਆਂ 'ਚ ਬਦਨਾਮ ਹੋਇਆ ਵਾ, ਉਹ ਨਸ਼ਿਆਂ ਤੇ ਵੀ ਕਾਬੂ ਕਰਨ ਦੀ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ, ਲੇਕਿਨ ਉੱਥੇ ਕਿਤੇ ਨਾ ਕਿਤੇ ਪੁਲਿਸ ਪਿੱਛੇ ਰਹਿ ਜਾਂਦੀ ਹੈ। ਮੈਂ ਸ਼ਲਾਘਾ ਕਰਦਾ, ਇਹਨਾਂ ਨੇ ਬਹੁਤ ਵਧੀਆ ਕੰਮ ਕਰਿਆ, ਹੋਰ ਸਤਰਕ ਹੋ ਕੇ ਕਰਨ, ਹੋਰ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੇਫ ਰੱਖ ਕੇ ਕਰਨ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਕਿ ਜਿਵੇਂ ਪਹਿਲਾਂ ਵੀ ਮੈਂ ਗੱਲ ਕਹਿ ਚੁੱਕਿਆ, ਦੁਬਾਰਾ ਰਿਪੀਟ ਕਰਨਾ ਚਾਹਾਂਗਾ ਕਿ ਜਿਹੜੇ ਟ੍ਰੈਫਿਕ ਪੁਲਿਸ ਵਾਲੇ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਡਿਊਟੀਆਂ ਵਧਾ ਦੇਣੀਆਂ ਚਾਹੀਦੀਆਂ। ਚਲੋ ਡਿਊਟੀਆਂ ਨਾ ਵਧਾਉਣ, ਥੋੜ੍ਹੇ ਟ੍ਰੈਫਿਕ ਪੁਲਿਸ ਵਾਲੇ ਜ਼ਿਆਦਾ ਵਧਾ ਦੇਣ ਚੌਂਕਾਂ ਦੇ ਵਿੱਚ, ਜ਼ਿਆਦਾ ਨਹੀਂ, ਜਿਵੇਂ ਤੁਸੀਂ ਕਿਹਾ ਇਹ ਮਹੀਨਾ ਡੇਢ ਮਹੀਨੇ ਦੀ ਗੱਲ ਹੈ, ਤੇ ਇਹਨਾਂ ਦੀ ਯਾਨੀ ਡਿਊਟੀਆਂ ਵਧਾਈਆਂ ਜਾਣ ਤੇ ਤਾਂ ਕਿ ਜਿਹੜੇ ਹਾਦਸੇ ਹੋ ਰਹੇ ਨੇ ਉਹਨਾਂ 'ਤੇ ਕੰਟਰੋਲ ਪਾਇਆ ਜਾ ਸਕੇ। ਕਿਉਂਕਿ ਦੇਖੋ ਕੁਦਰਤੀ ਕਹਿਰ ਹੈ, ਧੁੰਦ ਇੱਕ ਕੁਦਰਤੀ ਕਹਿਰ ਹੈ, ਇਹਨੂੰ ਆਪਾਂ ਰੋਕ ਨਹੀਂ ਸਕਦੇ, ਤੇ ਪਰ ਅਸੀਂ ਜੋ ਆਪਣੇ ਬਚਣ ਦਾ ਉਪਾਅ ਕਰ ਸਕਦੇ ਹਾਂ ਉਹ ਤਾਂ ਕਰੀਏ ਨਾ।
ਬਿਲਕੁਲ ਬਿਲਕੁਲ, ਦੇਖੋ ਉਹ ਵਿਭਾਗ ਨੂੰ, ਪੁਲਿਸ ਵਿਭਾਗ ਨੂੰ, ਕਿਤੇ ਨਾ ਕਿਤੇ ਟ੍ਰੈਫਿਕ ਪੁਲਿਸ ਵਿਭਾਗ ਨੂੰ ਦੇਖਣਾ ਚਾਹੀਦਾ, ਉਹ ਡਿਊਟੀਆਂ ਵਧਾਉਣੀਆਂ ਚਾਹੀਦੀਆਂ। ਲੇਕਿਨ ਸੋਢੀ ਸਾਹਿਬ, ਕਿਤੇ ਨਾ ਕਿਤੇ ਸਾਡਾ ਆਪਣਾ ਫਰਜ਼ ਬਣਦਾ ਵੀ ਅਸੀਂ ਅਗਰ ਕਾਨੂੰਨਾਂ ਦੇ ਅੰਦਰ ਰਹਿ ਕੇ ਚੱਲੂਗੇ, ਅਸੀਂ ਰੋਡ ਤੇ ਹਮੇਸ਼ਾ ਹੀ ਅੱਖਾਂ ਖੋਲ੍ਹ ਕੇ ਚੱਲੂਗੇ ਜਾਂ ਫੋਨ ਦੇ ਵਿੱਚ ਧਿਆਨ ਨਹੀਂ ਰੱਖੂਗੇ, ਤਾਂ ਸਾਨੂੰ ਨਹੀਂ ਜੀ ਲੱਗਦਾ ਹਾਦਸਾ ਹੋ ਜਾਊਗਾ। ਪੁਲਿਸ ਟ੍ਰੈਫਿਕ ਮੁਲਾਜ਼ਮ ਵਿਚਾਰਾ ਕਿਆ ਕਰੂਗਾ ਜਦ ਬੰਦਾ ਕੰਨਾਂ ਦੇ ਵਿੱਚ ਟੂਟੀਆਂ ਜਿਹੀਆਂ ਲਾ ਕੇ, ਈਅਰਫੋਨ ਲਾ ਕੇ ਕਿਤੇ ਨਾ ਕਿਤੇ ਫੋਨ ਦੇ ਵਿੱਚ ਧਿਆਨ ਜਾ ਰਿਹਾ, ਕਿਤੇ ਨਾ ਕਿਤੇ ਸਪੀਡ ਕਿਤੇ ਜਾ ਰਹੀ ਹੈ, ਦਿਮਾਗ ਕਿਤੇ, ਅੱਖਾਂ ਕਿਤੇ ਆ। ਇਹ ਚੀਜ਼ਾਂ ਸਾਨੂੰ ਆਪ ਕਿਤੇ ਨਾ ਕਿਤੇ ਸਾਨੂੰ ਆਪ ਸਮਝਣ ਦੀ ਜ਼ਰੂਰਤ ਹੈ। ਇਸੀ ਕਰਕੇ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਵੀ ਜਿਹੜੇ ਟ੍ਰੈਫਿਕ, ਜਦੋਂ ਅਸੀਂ ਰੋਡ ਤੇ ਚੱਲਣਾ ਹੈ, ਉਹ ਜਿਹੜੇ ਨਿਯਮ ਹੁੰਦੇ ਆ, ਟ੍ਰੈਫਿਕ ਦੇ ਨਿਯਮ ਹੁੰਦੇ ਆ, ਉਹਨਾਂ ਨੂੰ ਫੋਲੋ ਕਰਕੇ ਚੱਲੋ। ਅਗਰ ਤੁਸੀਂ ਉਹਨਾਂ ਦੇ ਅੰਦਰ ਹੋ ਕੇ ਚੱਲਦੇ ਆ, ਨਿਯਮ ਨੂੰ ਪਾਲਣਾ ਕਰਕੇ ਚੱਲਦੇ ਆ, ਫਿਰ ਤੁਸੀਂ ਹਾਦਸੇ ਦਾ ਸ਼ਿਕਾਰ ਬਹੁਤ ਘੱਟ ਹੋਵੋਗੇ। ਹਾਂ, ਖੁਦਾ ਨਾ ਖਾਸਤਾ ਕੋਈ ਗਲਤੀ ਨਾਲ ਕੋਈ ਦੂਜਾ ਗਲਤੀ ਕਰਦਾ ਤਾਂ ਤੁਹਾਨੂੰ ਨੁਕਸਾਨ ਹੋ ਸਕਦਾ, ਅਦਰਵਾਇਜ਼ ਤੁਸੀਂ ਵੀ ਸੇਫ ਹੋਵੋਗੇ ਤਾਂ ਸਾਹਮਣੇ ਵਾਲਾ ਵੀ ਸੇਫ ਰਹੂਗਾ ਜੀ।
ਯਾਨੀ ਤੁਹਾਡੇ ਕਹਿਣ ਦਾ ਸਿੱਧਾ ਭਾਵ ਇਹ ਹੈ ਕਿ ਜਿਹੜੇ ਆਪਾਂ ਲੋਕ ਵੀ ਚਾਹੁੰਦੇ ਹਾਂ ਕਿ ਲੋਕਾਂ ਨੂੰ ਜ਼ਿਆਦਾ ਇਹਦੇ ਬਾਰੇ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਅਸੀਂ ਲੋਕ ਗੱਡੀ ਆਪਣੀ ਚਾਹੇ ਦੋ ਵੀਲਰ ਹੈ, ਚਾਹੇ ਟੂ ਵੀਲਰ ਹੈ, ਸੌਰੀ, ਚਾਹੇ ਫੋਰ ਵੀਲਰ ਹੈ, ਅਸੀਂ ਬਹੁਤ ਤੇਜ਼ ਭਜਾਉਂਦੇ ਹਾਂ। ਸਾਨੂੰ ਇਹ ਦਿਨਾਂ ਦੇ ਵਿੱਚ ਸਲੋਅ ਚੱਲਣਾ ਚਾਹੀਦਾ ਹੈ। ਆਪਣੇ ਪਰਿਵਾਰ ਸਾਡਾ ਘਰੇ ਉਡੀਕਦਾ ਹੈ, ਸਾਨੂੰ ਯਾਨੀ ਆਪ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਹੈ, ਕਿਉਂਕਿ ਦੇਖੋ ਦੂਜੇ ਨੇ ਨਹੀਂ ਦੇਖਣਾ, ਅਸੀਂ ਆਪ ਬਚਣਾ ਹੈ ਐਕਸੀਡੈਂਟ ਤੋਂ, ਕੋਈ ਵੀ ਘਟਨਾ ਤੋਂ। ਇਹ ਤੁਸੀਂ ਸਹੀ ਕਿਹਾ, ਪੁਲਿਸ ਵਾਲੇ ਕਦ ਤੱਕ ਖੜਨਗੇ, ਉਹਨਾਂ ਦੀ ਵੀ ਆਖਰ ਡਿਊਟੀਆਂ ਨੇ, ਤੇ ਸਾਨੂੰ ਆਪ ਆਪਣਾ ਬਚਾਓ ਕਰਨਾ ਪਏਗਾ।
ਹਾਂ, ਬਿਲਕੁਲ ਬਿਲਕੁਲ, ਦੇਖੋ ਜ਼ਿਆਦਾਤਰ ਅੱਜ ਐਕਸੀਡੈਂਟ ਹੋ ਰਿਹਾ ਫੋਨਾਂ ਦੇ ਕਰਕੇ ਜੀ।
ਜੀ।
ਅਗਲਾ ਗੱਡੀ 'ਚ ਜਾਂਦਾ ਹੁੰਦਾ, ਬੇਸ਼ੱਕ ਉਹ ਗੱਡੀ ਦੇ ਸਿੱਧਾ ਬਲੂਟੁੱਥ ਨਾਲ ਅਟੈਚ ਕਰਕੇ ਸਪੀਕਰਾਂ ਤੇ ਗੱਲ ਕਰ ਰਿਹਾ ਹੁੰਦਾ, ਇਕੱਲਾ ਹੁੰਦਾ, ਕੋਈ ਉਹ ਪ੍ਰੋਬਲਮ ਨਹੀਂ ਹੁੰਦੀ, ਲੇਕਿਨ ਜਦੋਂ ਰੋਡ ਤੇ ਚੱਲ ਰਿਹਾ ਉਹਦਾ ਦਿਮਾਗ ਕਿਤੇ ਨਾ ਕਿਤੇ ਉਹ ਉਸ ਗੱਲ ਵੱਲ ਚਲੇ ਜਾਂਦਾ, ਕਿਤੇ ਨਾ ਕਿਤੇ ਦਿਮਾਗ ਦਾ ਜਿਹੜਾ ਬੈਲੈਂਸ ਹਿੱਲ ਜਾਂਦਾ। ਟੂ ਵੀਲਰ ਤੇ ਵੀ ਜਾਂਦੇ ਆ ਲੋਕ, ਈਅਰਫੋਨ ਜੇ ਲਾ ਲੈਂਦੇ ਆ, ਉੱਤੋਂ ਦੀ ਹੈਲਮਟ ਲੈ ਲੈਂਦੇ ਆ, ਪੱਗ ਬੰਨ੍ਹ ਲੈਂਦੇ ਆ, ਪਰਨਾ ਬੰਨ੍ਹ ਲੈਂਦੇ ਆ। ਕਹਿਣ ਦਾ ਮੈਂ ਇਹ ਚਾਹੁੰਦਾ ਵੀ ਜਦੋਂ ਅਸੀਂ ਰੋਡ ਤੇ ਚੱਲਦੇ ਹਾਂ, ਸਾਡਾ ਦਿਮਾਗ ਸਿਰਫ ਡਰਾਈਵਿੰਗ 'ਚ ਹੋਣਾ ਚਾਹੀਦਾ। ਜਦੋਂ ਅਸੀਂ ਫੋਨ ਦੇ ਨਾਲ ਅਟੈਚ ਹੋ ਜਾਂਦੇ ਹਾਂ, ਸਾਡਾ ਜਿਹੜਾ ਦਿਮਾਗ ਆ ਕਿਤੇ ਨਾ ਕਿਤੇ ਉਹ ਫਿਰ ਗੱਲ ਦੇ ਵਿੱਚ ਚਲੇ ਜਾਂਦਾ, ਫੋਨ ਦੇ ਵਿੱਚ ਚਲੇ ਜਾਂਦਾ। ਇਹੀ ਕਾਰਨ ਬਣ ਜਾਂਦਾ ਵੀ ਅਸੀਂ ਆਪ ਤਾਂ ਮਰਦੇ ਹੀ ਮਰਦੇ, ਅਸੀਂ ਦੂਏ ਨੂੰ ਵੀ ਲੈ ਬੈਠਦੇ ਹਾਂ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ, ਚਲੋ ਮੈਂ ਧੁੰਦ ਦੀ ਗੱਲ ਨਹੀਂ ਕਰਦਾ, ਜਿਹੜੇ ਲੋਕ ਫੋਨ ਲਗਾ ਕੇ ਡਰਾਈਵਿੰਗ ਕਰਦੇ ਆ, ਜ਼ਿਆਦਾ ਹਾਦਸੇ ਦਾ ਕਾਰਨ ਫੋਨ ਬਣ ਰਿਹਾ ਹੈ। ਇਹਨਾਂ ਦੇ ਖਿਲਾਫ ਸਰਕਾਰਾਂ ਕਾਨੂੰਨ ਕਿਉਂ ਨਹੀਂ ਬਣਾਉਂਦੀਆਂ? ਸਰਕਾਰਾਂ ਕਿਉਂ ਨਹੀਂ ਕਦਮ ਚੱਕਦੀਆਂ? ਦੇਖੋ, ਸ਼ਰੇਆਮ ਬੁਲਟ ਤੇ ਪਟਾਕੇ ਚੱਲ ਰਹੇ ਨੇ, ਅੱਜ ਵੀ ਚੱਲ ਰਹੇ ਨੇ, ਸ਼ਰੇਆਮ ਫੋਨ ਚੱਲ ਰਹੇ ਨੇ, ਕੰਨਾਂ 'ਚ ਟੂਟੀਆਂ, ਜਿਵੇਂ ਤੁਸੀਂ ਕਿਹਾ ਹੈੱਡਫੋਨ ਲਗਾ ਲੈਂਦੇ ਨੇ, ਤਾਂ ਫਿਰ ਬਾਅਦ ਚੋਂ ਵੱਡਾ ਹਾਦਸਾ ਹੁੰਦਾ, ਫਿਰ ਬਾਅਦ ਚੋਂ ਉਹੀ ਲੋਕ ਯਾਨੀ ਕਿ ਤਰਸ ਦੇ ਪਾਤਰ ਬਣਦੇ ਨੇ, ਕੋਈ ਫਾਇਦਾ ਨਹੀਂ। ਸਰਕਾਰਾਂ ਕਿਉਂ ਨਹੀਂ ਕੁਝ ਕਰਦੀਆਂ? ਸਰਕਾਰਾਂ ਨੂੰ ਅੱਗੇ ਆਉਣ ਦੀ ਲੋੜ ਨਹੀਂ, ਵੱਡੇ ਵੱਡੇ ਚਲਾਨ ਕਰਨ, ਇਹਨਾਂ ਦੇ ਐਸੇ ਕਾਨੂੰਨ ਬਣਾਉਣ।
ਬਿਲਕੁਲ ਸੋਢੀ ਸਾਹਿਬ, ਆਪਾਂ ਨੇ ਬਹੁਤ ਵਾਰ ਚੰਡੀਗੜ੍ਹ ਦੀ ਹੈ ਜਿਹੜੀ ਉਦਾਹਰਨ ਦਿੱਤੀ ਹੈ ਟ੍ਰੈਫਿਕ ਦੇ ਅਧੀਨ, ਟ੍ਰੈਫਿਕ ਨੂੰ ਅੱਗੇ ਰੱਖਦੇ ਹੋਏ ਜੀ, ਟ੍ਰੈਫਿਕ ਨਿਯਮਾਂ ਨੂੰ ਅੱਗੇ ਰੱਖਦੇ ਹੋਏ।
ਜੀ।
ਤੁਸੀਂ ਚੰਡੀਗੜ੍ਹ ਦੇ ਵਿੱਚ ਅਗਰ ਟੂ ਵੀਲਰ ਤੇ ਜਾਂਦੇ ਆ, ਫੋਰ ਵੀਲਰ ਤੇ ਜਾਂਦੇ ਆ, ਅਗਰ ਤੁਹਾਡਾ ਪੁਲਿਸ ਨੂੰ ਪਤਾ ਲੱਗ ਗਿਆ ਵੀ ਤੁਸੀਂ ਫੋਨ ਤੇ ਗੱਲਬਾਤ ਕਰ ਰਹੇ ਹੋ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਹਾਨੂੰ ਛੱਡ ਨਹੀਂ ਸਕਦੇ, ਤੁਹਾਨੂੰ ਉਸ ਦਾ ਹਰਜਾਨਾ ਭਰਨਾ ਹੀ ਪਊਗਾ। ਲੇਕਿਨ ਸਾਡੇ ਪੰਜਾਬ ਦੀ ਪੁਲਿਸ ਕਿਆ ਕਰਦੀ ਹੈ ਜੀ? ਸਾਡੇ ਪੰਜਾਬ ਦੀ ਪੁਲਿਸ ਦੇ ਅੱਗੇ ਕੋਈ ਟੂ ਵੀਲਰ 'ਚ ਮੋਢੇ ਪਰ ਲਾ ਕੇ ਰੱਖ ਕੇ ਮੋਟਰਸਾਈਕਲ ਚਲਾ ਰਿਹਾ, ਕੋਲ ਨੂੰ ਨਿਕਲ ਜਾਂਦਾ, ਕੋਈ ਨਹੀਂ ਬੋਲਦਾ, ਕੋਈ ਗੱਡੀ ਵਾਲਾ ਜਾ ਰਿਹਾ, ਕੋਈ ਨਹੀਂ ਬੋਲਦਾ, ਅਗਰ ਕਿਸੇ ਨੂੰ ਫੜ ਵੀ ਲੈਂਦਾ, ਕੋਈ ਸਿਫਾਰਸ਼ ਲਾ ਕੇ ਛੁੱਟ ਜਾਂਦਾ। ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੀ ਪੁਲਿਸ ਵੀ ਕਿਤੇ ਨਾ ਕਿਤੇ ਜਿਹੜੀ ਹੈ ਸਖਤ ਰਹਿੰਦੀ ਹੈ, ਜਾਂ ਉਹ ਮਤਲਬ ਲੋਕਾਂ ਨੂੰ ਉਸਦੇ ਪ੍ਰਤੀ ਪੁਲਿਸ ਦਾ ਡਰ ਵੀ ਹੁੰਦਾ, ਲੇਕਿਨ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਵਿੱਚ ਜਾਂ ਚੰਡੀਗੜ੍ਹ ਨੂੰ ਹੋਰ ਸੂਬਿਆਂ ਨੂੰ ਛੱਡ, ਚੰਡੀਗੜ੍ਹ ਨੂੰ ਛੱਡ ਕੇ ਬਾਕੀ ਸੂਬਿਆਂ ਦੇ ਵਿੱਚ ਕਿਆ ਹੁੰਦਾ ਜੀ, ਪੁਲਿਸ ਦੇਖਦੀ ਆ ਵੀ ਲੋਕਲ ਬੰਦਾ ਜਾਂ ਬਾਹਰ ਦਾ ਬੰਦਾ, ਉਹਨੂੰ ਨਹੀਂ ਕੋਈ ਮਤਲਬ ਹੁੰਦਾ ਵੀ ਇਹ ਫੋਨ ਤੇ ਲਾ ਕੇ ਗੱਲ ਕਰ ਰਿਹਾ, ਕਿਸੇ ਨੂੰ ਮਰੂਗਾ ਜਾਂ ਮਾਰੂਗਾ ਨਾ, ਉੱਥੇ ਪੈਸਾ ਅੱਗੇ ਆ ਜਾਂਦਾ, ਸਿਫਾਰਸ਼ ਅੱਗੇ ਆ ਜਾਂਦੀ ਹੈ। ਚੰਡੀਗੜ੍ਹ ਦੇ ਵਿੱਚ ਇਹ ਚੀਜ਼ ਬਹੁਤ ਘੱਟ ਆ, 80% ਹੈ ਜਿਹੜੀ ਕਿਤੇ ਨਾ ਕਿਤੇ ਪੁਲਿਸ ਉੱਥੇ ਦੀ ਸਹੀ ਕੰਮ ਕਰਦੀ ਹੈ। ਸਾਡੀ ਜਿਹੜੀ ਪੁਲਿਸ ਹੈ ਕਿਤੇ ਨਾ ਕਿਤੇ ਲੈਣ ਦੇਣ ਦੇ ਚੱਕਰ 'ਚ ਜਾਂ ਜਾਣ ਪਛਾਣ ਦੇ ਚੱਕਰ 'ਚ ਉਹ ਹਾਦਸਿਆਂ ਨੂੰ ਕਿਤੇ ਨਾ ਕਿਤੇ ਹੋਰ ਤਰਜੀਹ ਦਿੰਦੀ ਹੈ ਵੀ ਅੱਗੇ ਹੋਰ ਹਾਦਸਾ ਕਰੇ, ਮੈਂ ਬੰਦੇ ਨੂੰ ਛੱਡ ਦੇਵਾਂ, ਸਿਫਾਰਸ਼ ਦੇ ਪ੍ਰਤੀ ਛੱਡ ਦੇਵਾਂ ਜਾਂ ਪੈਸਾ ਲੈ ਦੇ ਕੇ ਛੱਡ ਦੇਵਾਂ, ਉਹ ਫਿਰ ਅੱਗੇ ਹਾਦਸਿਆਂ ਨੂੰ ਤਰਜੀਹ ਦੇਣੇ ਹੀ ਹੋ ਜਾਂਦੇ ਜੀ।
ਥੋੜਾ ਜਿਹਾ ਸ਼ਰਮਾ ਜੀ, ਦੇਖੋ ਆਪਾਂ ਪੁਲਿਸ ਦੀ ਗੱਲ ਤਾਂ ਕਰਤੀ, ਥੋੜਾ ਜਿਹੜੇ ਆਪਣੇ ਪਰਿਵਾਰਕ ਮੈਂਬਰ ਨੇ, ਸਾਰੇ ਬਾਲ ਬੱਚੇਦਾਰ ਆ, ਤੇ ਆਪਾਂ ਨੂੰ ਵੀ ਥੋੜਾ ਜਿਹਾ ਆਪਣੇ ਬੱਚਿਆਂ ਨੂੰ ਸੁਚੇਤ ਕਰਨਾ ਚਾਹੀਦਾ ਵੀ ਤੁਸੀਂ ਮੋਟਰਸਾਈਕਲ ਐਵੇਂ ਨਾ ਚਲਾਓ, ਸਲੋਅ ਚਲਾਓ, ਜੇ ਜ਼ਿਆਦਾ ਧੁੰਦ ਹੈ ਤਾਂ ਬਾਹਰ ਨਾ ਜਾਓ, ਜੇ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲੋ। ਐਵੇਂ ਵੀ ਦੇਖੋ ਆਪਾਂ ਗਾਈਡ ਕਰ ਸਕਦੇ ਹਾਂ, ਆਪਾਂ ਵੀ ਥੋੜਾ ਲੋਕ ਜਾਗਰਿਤ ਨਹੀਂ ਨਾ ਹੋ ਰਹੇ।
ਦੇਖੋ, ਗਾਈਡ ਕਰ ਸਕਦੇ ਆ ਬਿਲਕੁਲ, ਲੇਕਿਨ ਸਭ ਤੋਂ ਵੱਡਾ ਜਿਹੜਾ ਸਹਿਯੋਗ ਹੋ ਜਾਂਦਾ ਹੈ, ਚਾਹੇ ਉਹਨੂੰ ਹਾਦਸੇ ਚ ਲਾ ਲਓ, ਚਾਹੇ ਉਹਨੂੰ ਬੱਚਤ ਚ ਲਾ ਲਓ, ਘਰ ਦੇ ਪੇਰੈਂਟਸ ਤੋਂ ਹੋ ਜਾਂਦਾ, ਮਾਤਾ ਪਿਤਾ ਤੋਂ ਹੋ ਜਾਂਦਾ।
ਜੀ।
ਲੇਕਿਨ ਅਸੀਂ ਕਿਆ ਦੇਖਦੇ ਹਾਂ, ਬੱਚੇ ਦੀ ਉਮਰ 12-13 ਸਾਲ ਹੁੰਦੀ ਹੈ, ਬੱਚੇ ਕੋਲ ਲਾਇਸੈਂਸ ਨਹੀਂ ਹੁੰਦਾ, ਬੱਚਾ ਗੱਡੀ ਲਿਜਾਂਦਾ ਹੈ ਕਿਤੇ ਨਾ ਕਿਤੇ, ਚਾਹੇ ਧੁੰਦ ਲਾ ਲਓ, ਬਿਨਾਂ ਧੁੰਦ ਤੇ ਲਾ ਲਓ, ਉਹ ਗੱਡੀਆਂ ਚਲਾਉਂਦੇ ਆ, ਸਕੂਟਰੀਆਂ ਚਲਾਉਂਦੇ ਆ, ਮੋਟਰਸਾਈਕਲ ਚਲਾਉਂਦੇ ਆ, ਬੱਚਿਆਂ ਦੇ ਮਾਂ ਬਾਪ ਨੂੰ ਪਤਾ ਹੁੰਦਾ ਵੀ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ, ਹਜੇ ਇਹਦੀ ਉਮਰ ਨਹੀਂ ਹੈਗੀ, ਫਿਰ ਵੀ ਕਿਤੇ ਨਾ ਕਿਤੇ ਉਹ ਚਾਬੀਆਂ ਦਿੰਦੇ ਆ।
ਜੀ।
ਸਭ ਤੋਂ ਪਹਿਲਾਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਮੈਂ ਉਹਨਾਂ ਮਾਤਾ ਪਿਤਾ ਨੂੰ ਕਹਿਣਾ ਚਾਹੁੰਦਾ ਜਿਹੜੇ ਕਿਤੇ ਨਾ ਕਿਤੇ ਖਾਸ ਕਰਕੇ ਰੋਡ ਤੇ ਚੱਲਣ ਵਾਲੇ ਚੀਜ਼ ਬੱਚੇ ਨੂੰ ਇਹੋ ਜਿਹੀ ਅਣਗਹਿਲੀ ਕਰਨ ਦਿੰਦੇ ਆ ਵੀ ਬਿਨਾਂ ਲਾਇਸੈਂਸ ਤੋਂ ਜਾਂ ਬਿਨਾਂ ਇਸ ਤੋਂ ਜਾਂ ਬਿਨਾਂ ਉਹਨੂੰ ਤਜਰਬੇ ਤੋਂ ਰੋਡ ਤੇ ਚੜ੍ਹਨ ਦਿੰਦੇ ਆ ਜਾਂ ਗੱਡੀ ਦੀ ਚਾਬੀ, ਬਾਈਕ ਦੀ ਚਾਬੀ ਦਿੰਦੇ ਆ, ਨਹੀਂ ਦੇਣੀ ਚਾਹੀਦੀ, ਕਿਉਂਕਿ ਠੀਕ ਹੈ ਉਹ ਸਾਡਾ ਕੰਮ ਤਾਂ ਬੱਚਾ ਕਰਿਆ ਹੋਊਗਾ, ਸਾਡਾ ਮਤਲਬ ਆਪਣਾ ਸ਼ੌਂਕ ਤਾਂ ਪੂਰਾ ਕਰ ਲਊਗਾ, ਲੇਕਿਨ ਕਿਤੇ ਨਾ ਕਿਤੇ ਉਹਨੂੰ ਹਜੇ ਤਜਰਬਾ ਨਹੀਂ ਹੈਗਾ, ਉਹਦਾ ਹਜੇ ਲਾਇਸੈਂਸ ਨਹੀਂ ਬਣਿਆ ਹੈਗਾ, ਆਪਣੀ ਗਲਤੀ ਕਰਕੇ ਦੂਜੇ ਨੂੰ ਵੀ ਮਾਰੂਗਾ। ਕਿਤੇ ਨਾ ਕਿਤੇ ਸਾਡਾ ਆਪਣਾ ਸਹਿਯੋਗ ਹੋਣਾ ਚਾਹੀਦਾ ਟ੍ਰੈਫਿਕ ਦੇ ਨਿਯਮਾਂ ਨੂੰ ਅੱਗੇ ਰੱਖਦੇ ਹੋਏ ਜਾਂ ਬੱਚਿਆਂ ਦੇ ਮਾਤਾ ਪਿਤਾ ਨੂੰ ਕਿਤੇ ਨਾ ਕਿਤੇ ਸੋਚਣ ਦੀ ਜ਼ਰੂਰਤ ਹੈ। ਜ਼ਿਆਦਾਤਰ ਹਾਦਸੇ ਕਿਤੇ ਨਾ ਕਿਤੇ ਜਿਹੜੇ ਬੱਚੇ ਅੱਜ ਦੇ ਸਾਡਾ ਨੌਜਵਾਨ ਕਿਤੇ ਨਾ ਕਿਤੇ ਮੁੰਡੇ ਹੁੰਦੇ ਆ, ਉਹ ਮੋਟਰਸਾਈਕਲ ਤੇ ਚਾਰ ਚਾਰ ਪੰਜ ਪੰਜ ਮੁੰਡੇ ਬੈਠੇ ਹੁੰਦੇ ਆ, ਕਿਤੇ ਨਾ ਕਿਤੇ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਹੁੰਦੇ ਆ ਜਾਂ ਗੱਡੀ ਦੀ ਸਪੀਡ ਏਦਾਂ ਦੀ ਹੁੰਦੀ ਆ, ਬੱਚਿਆਂ ਦੇ ਮਾਂ-ਬਾਪ ਨੂੰ ਪਤਾ ਵੀ ਹੁੰਦਾ, ਫਿਰ ਵੀ ਕਿਤੇ ਨਾ ਕਿਤੇ ਰੋਕਦੇ ਨਹੀਂ ਹੈਗੇ। ਕਹਿਣਾ ਮੈਂ ਇਹ ਚਾਹੁੰਦਾ ਵੀ ਬੱਚਿਆਂ ਦੇ ਮਾਂ-ਬਾਪਾਂ ਨੂੰ ਚਾਹੀਦਾ, ਬੱਚਿਆਂ ਦੇ ਘਰਦਿਆਂ ਨੂੰ ਚਾਹੀਦਾ ਵੀ ਸਾਡਾ ਬੱਚਾ ਰੋਡ ਤੇ ਚੱਲਣ ਜੋਗਾ ਹੈਗਾ ਤਾਂ ਉਹਨੂੰ ਗੱਡੀ ਦਿਓ, ਬਾਈਕ ਦਿਓ, ਅਦਰਵਾਈਜ਼ ਉਹਨੂੰ ਗੱਡੀ ਦੀ ਚਾਬੀ ਜਾਂ ਬਾਈਕ ਦੀ ਚਾਬੀ ਨਾ ਦਿਓ ਸਾਡੇ ਹਿਸਾਬ ਨਾਲ ਜੀ।
ਹਾਂ, ਕਿਉਂਕਿ ਸ਼ਰਮਾ ਜੀ ਦੇਖੋ, ਮੈਂ ਤਾਂ ਇਹ ਵੀ ਕਹਿਣਾ ਚਾਹਾਂਗਾ ਵੀ ਸਰਕਾਰਾਂ ਹਰੇਕ ਕੰਮ ਦੇ ਲਈ ਕੈਂਪ ਦਾ ਆਯੋਜਨ ਕਰਦੀਆਂ, ਕੋਈ ਅਜਿਹਾ ਸਕੂਲਾਂ ਕਾਲਜਾਂ 'ਚ ਕੈਂਪ ਵੀ ਲੱਗਣੇ ਚਾਹੀਦੇ ਹੈ ਤਾਂ ਕਿ ਜਿੱਥੇ ਬੱਚਿਆਂ ਨੂੰ ਯਾਨੀ ਕਿ ਟ੍ਰੈਫਿਕ ਦੇ ਜਿਹੜੇ ਰੂਲ ਹੁੰਦੇ ਆ ਉਹਨਾਂ ਨੂੰ ਫੋਲੋ ਕਰਾਉਣਾ ਚਾਹੀਦਾ ਤਾਂ ਕਿ ਬੱਚੇ ਕਾਇਦੇ ਕਾਨੂੰਨ ਦੇ ਵਿੱਚ ਰਹਿਣ।
ਹਾਂ, ਬਿਲਕੁਲ ਹੁੰਦੇ ਆ ਜੀ, ਲੇਕਿਨ ਜਾਂਦੇ ਅਸੀਂ ਬਹੁਤ ਵਾਰ ਦੇਖਿਆ ਕਈ ਸਕੂਲਾਂ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਜਿਹੜੇ ਸੀਨੀਅਰ ਅਫਸਰ ਹੁੰਦੇ ਆ, ਉਹ ਜਾ ਕੇ ਕਿਤੇ ਨਾ ਕਿਤੇ ਕਲਾਸ ਵੀ ਲਾਉਂਦੇ ਆ ਬੱਚਿਆਂ ਦੇ, ਕਿਤੇ ਨਾ ਕਿਤੇ 10-15 ਮਿੰਟ 'ਚ ਸਮਝਾਉਂਦੇ ਵੀ ਆ, ਲੇਕਿਨ ਘੱਟ, ਬਹੁਤ ਘੱਟ ਹੈ। ਮੈਂ ਉਹੀ ਗੱਲ ਪਹਿਲਾਂ ਕੀਤੀ ਸੀਗੀ ਵੀ ਸਕੂਲਾਂ ਦੇ ਵਿੱਚ ਜਾਂ ਜਿੱਥੇ ਕਿਤੇ ਨਾ ਕਿਤੇ ਬੱਚਿਆਂ ਦੇ ਨਾਲ ਸੰਬੰਧਿਤ ਹੈ, ਚਾਹੇ ਕਾਲਜ ਹੈ ਚਾਹੇ ਸਕੂਲ ਹੈ, ਉਹਦੇ ਵਿੱਚ ਧੁੰਦਾਂ ਸ਼ੁਰੂ ਹੋਣ ਤੋਂ ਪਹਿਲਾਂ ਜਾਂ ਕਿਤੇ ਨਾ ਕਿਤੇ ਮਹੀਨੇ 2 ਮਹੀਨੇ ਦੇ ਵਿੱਚ ਇੱਕ 10-15 ਮਿੰਟ ਦੀ ਕਿਤੇ ਨਾ ਕਿਤੇ ਟਾਕ ਹੋਣੀ ਚਾਹੀਦੀ ਹੈ ਬੱਚਿਆਂ ਦੇ ਪ੍ਰਤੀ। ਸੀਨੀਅਰ ਅਫਸਰ ਹੋਵੇ ਚਾਹੇ ਪੁਲਿਸ ਦਾ ਕੋਈ ਵੀ ਅਫਸਰ ਹੋਵੇ, ਟ੍ਰੈਫਿਕ ਨਹੀਂ ਪੁਲਿਸ ਦਾ ਜੀ, ਤਾਂ ਜਾ ਕੇ ਉਹ ਬੱਚਿਆਂ ਨੂੰ ਦੱਸ ਸਕੇ ਵੀ ਅਸੀਂ ਧੁੰਦ 'ਚ ਕਿੱਦਾਂ ਚੱਲਣਾ ਹੈ ਜਾਂ ਅਸੀਂ ਕਿੰਨੇ ਸਵਾਰੀ, ਕਿਹੜੀ ਗੱਡੀ 'ਚ ਕਿੰਨੀ ਸਵਾਰੀ ਹੋਣੀ ਚਾਹੀਦੀ ਹੈ, ਟੂ ਵੀਲਰ ਤੇ ਕਿੰਨੇ ਬੰਦੇ ਹੋਣੇ ਚਾਹੀਦੇ, ਹੈਲਮਟ ਦਾ ਪ੍ਰਯੋਗ ਕਰਨਾ, ਕਿੱਥੇ ਪ੍ਰਯੋਗ ਕਰਨਾ ਜਾਂ ਫੋਨ ਦਾ ਪ੍ਰਯੋਗ ਕਰਨਾ ਨਹੀਂ ਕਰਨਾ।
ਜੀ।
ਇੱਦਾਂ ਦੀਆਂ ਗੱਲਾਂ ਕਿਤੇ ਨਾ ਕਿਤੇ ਸਾਨੂੰ ਸਾਲ ਦੇ ਵਿੱਚ 7 ਜਾਂ 8 ਵਾਰ ਕਿਤੇ ਨਾ ਕਿਤੇ ਬੱਚਿਆਂ ਨੂੰ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਦੱਸਣਾ ਚਾਹੀਦਾ ਜੀ।
ਸੋ ਸੰਜੀਵ ਸ਼ਰਮਾ ਜੀ, ਤੁਸੀਂ ਸਾਨੂੰ ਸਾਡੇ ਅੱਜ ਦੇ ਲਾਜ਼ਮੀ ਵਿਸ਼ੇ ਤੇ ਆਪਣੇ ਯਾਨੀ ਕਿ ਵਿਚਾਰ ਸਾਂਝੇ ਕੀਤੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਜੀ, ਧੰਨਵਾਦ। ਅਸੀਂ ਤਾਂ ਕਹਿੰਦੇ ਆ ਵੀ ਸਾਡੇ ਦੋ ਸ਼ਬਦ ਬੋਲੇ ਹੋਏ ਕਿਸੇ ਦਾ ਭਲਾ ਹੋ ਜਾਵੇ ਜੀ।
ਜ਼ਰੂਰ
ਚੈਨਲ ਦਾ ਵੀ ਧੰਨਵਾਦ ਹੈ ਜੀ, ਸਾਡੇ ਰੱਬ ਵਰਗੇ ਸਰੋਤਿਆਂ ਦਾ ਵੀ ਧੰਨਵਾਦ ਹੈ ਜੀ।
ਜੀ, ਧੰਨਵਾਦ। ਸੋ ਇਹ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇੱਕ ਧੁੰਦ ਦਾ ਦੇਖੋ ਕੁਦਰਤੀ ਕਹਿਰ ਹੈ, ਇਹਨੂੰ ਰੋਕਿਆ ਨਹੀਂ ਜਾ ਸਕਦਾ, ਮਹੀਨਾ 2 ਮਹੀਨੇ ਇਹਨੇ ਪੈਣਾ ਹੀ ਪੈਣਾ ਹੈ, ਪਰ ਅਸੀਂ ਲੋਕਾਂ ਨੇ ਸੁਚੇਤ ਹੋਣਾ ਹੈ ਕਿ ਅਸੀਂ ਕਿਸ ਤਰ੍ਹਾਂ ਆਪਣੇ ਜਿਹੜੇ ਹਾਦਸੇ ਤੋਂ ਦੱਸਿਆ ਹੋਏ ਨੇ ਕਿਸ ਤਰ੍ਹਾਂ ਉਹਨਾਂ ਤੋਂ ਬਚਣਾ ਹੈ। ਆਪਣੇ ਬੱਚਿਆਂ ਨੂੰ ਗਾਈਡ ਕਰੋ ਕਿ ਉਹ ਮੋਟਰਸਾਈਕਲ, ਸਕੂਟਰ ਜਾਂ ਗੱਡੀ ਜੋ ਵੀ ਆ ਸਲੋ ਚਲਾਉਣ, ਜ਼ਿਆਦਾ ਤੇਜ਼ ਚਲਾਉਣ ਦੀ ਲੋੜ ਨਹੀਂ, ਕਿਉਂਕਿ ਦੂਜੇ ਨੇ ਆਪਾਂ ਨੂੰ ਨਹੀਂ ਬਚਾਉਣਾ, ਅਸੀਂ ਖੁਦ ਉਹਨਾਂ ਦਾ ਹਾਦਸੇ ਤੋਂ ਬਚਣਾ ਹੈ। ਸੋ ਦੋਸਤੋ, ਜਿਹੜਾ ਤੁਹਾਨੂੰ ਦੱਸ ਰਿਹਾ ਕਿ 2 ਦਿਨ ਤੋਂ ਬੀਤੇ 2 ਦਿਨ ਤੋਂ ਧੁੰਦ ਬਹੁਤ ਪੈ ਰਹੀ ਹੈ, ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਪੈ ਰਹੀ ਹੈ, ਤੇ ਥੋੜ੍ਹਾ ਜਿਹਾ ਆਪਣੇ ਆਪ ਤੇ ਆਪਣਾ ਮਾਨਸਿਕ ਸੰਤੁਲਨ ਸਹੀ ਰੱਖੋ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤਾਂ ਕਿ ਅਸੀਂ ਆਉਣ ਵਾਲੇ ਹਾਦਸੇ ਤੋਂ ਬਚ ਸਕੀਏ। ਤੇ ਦੋਸਤੋ, ਇਹ ਸੀ ਸਾਡਾ ਅੱਜ ਦੇ ਵਿਸ਼ੇ ਦੀ ਅਪਡੇਟ, ਤੇ ਫਿਰ ਕੋਈ ਨਵਾਂ ਵਿਸ਼ਾ ਲੈ ਕੇ ਤੁਹਾਡੇ ਲਾਈਵ ਰੂਬਰੂ ਹੋਵਾਂਗਾ। ਉਦ ਤੱਕ ਤੁਸੀਂ ਦੇਖਦੇ ਰਹੋ aone punjabi TV।